ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਇੱਕ ਬਹੁਤ ਅਹਿਮ ਵਿਸ਼ਾ ਲੈ ਕੇ। ਸੋ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਦਸਵੀਂ ਕਲਾਸ ਦਾ ਰਿਜ਼ਲਟ ਜਿਹੜਾ ਉਹ ਆ ਕੇ ਹਟਿਆ। ਸੋ ਜਿਹੜੇ ਬੱਚੇ ਮੈਰਿਟਾਂ ਦੇ ਵਿੱਚ ਆਏ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੇ ਮਾਤਾ ਪਿਤਾ ਨੂੰ। ਅਤੇ ਚਲੋ ਜਿਹੜੇ ਬੱਚੇ ਐਵਰੇਜ ਰਹਿ ਗਏ, ਪਾਸ ਹੋਏ, ਉਹਨਾਂ ਨੂੰ ਬਹੁਤ ਬਹੁਤ, ਅਤੇ ਜਿਹੜੇ ਬੱਚੇ ਮਤਲਬ ਕਿਸੇ ਕਾਰਨ ਰਹਿ ਗਏ ਜਾਂ ਰੀਪੇਅਰ ਆ ਗਏ ਹੈ ਨਾ, ਤਾਂ ਉਹਨਾਂ ਲਈ ਇੱਕ ਸੁਝਾਅ ਹੈ ਕਿ ਤੁਸੀਂ ਆਪਣੀ ਮਿਹਨਤ ਕਰੋ, ਕਿਉਂਕਿ ਸਿੱਖਿਆ ਹੀ ਇੱਕ ਅਜਿਹੀ ਚੀਜ਼ ਹੈ ਜਿਹੜੀ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸੋ ਉਸੇ ਦੇ ਸੰਬੰਧ ਵਿੱਚ ਆਪਾਂ ਅੱਜ ਦਾ ਇੱਕ ਵਿਸ਼ਾ ਲੈ ਕੇ ਆਏ ਜੀ, ਦਸਵੀਂ ਤੋਂ ਬਾਅਦ ਕੀ ਕਰੀਏ। ਅਕਸਰ ਇੱਕ ਵੱਡਾ ਸਵਾਲ ਹੁੰਦਾ ਕਿ ਆਪਾਂ ਚਲੋ ਦਸਵੀਂ ਕਰ ਲਈ ਜਾਂ ਬਾਰ੍ਹਵੀਂ ਕਰ ਲਈ, ਗ੍ਰੈਜੂਏਸ਼ਨ ਤੱਕ ਕਰ ਲੈਂਦੇ, ਕਈ ਬੱਚੇ ਐਮ ਏ ਤੱਕ ਕਰ ਲੈਂਦੇ ਆ, ਪਰ ਉਹਨਾਂ ਦਾ ਕੋਈ ਮਾਰਗਦਰਸ਼ਨ ਕਰਨ ਵਾਲਾ ਨਹੀਂ ਹੁੰਦਾ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਕਰਨਾ ਕੀ ਹੈ, ਕਿਹੜੇ ਕਿਹੜੇ ਕੋਰਸ ਨੇ ਜਾਂ ਕਿਹੜੀ ਕਿਹੜੀ ਸਟਰੀਮ ਹੈ ਜਿਹਦੇ ਅਸੀਂ ਪੈ ਕੇ ਅਸੀਂ ਆਪਣੇ ਟੀਚੇ ਤੱਕ ਪਹੁੰਚ ਸਕਦੇ ਹਾਂ। ਸੋ ਉਸੇ ਦੇ ਤਹਿਤ ਅੱਜ ਇੱਕ ਵਧੀਆ ਵਿਸ਼ਾ ਤੁਹਾਡੇ ਲਈ ਲੈ ਕੇ ਆਏ, ਕਿਰਪਾ ਕਰਕੇ ਸਾਂਝਾ ਜ਼ਰੂਰ ਕਰਿਓ, ਖਾਸ ਕਰ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਦਸਵੀਂ ਪਾਸ ਕਰਕੇ ਗਏ ਹੈ ਅਤੇ ਅਜੇ ਤੱਕ ਇਹ ਨਹੀਂ ਡਿਸਾਈਡ ਕਰ ਪਾਏ ਕਿ ਅਸੀਂ ਕਰਨਾ ਕੀ ਹੈ। ਸੋ ਉਹਨਾਂ ਸਾਰਿਆਂ ਲਈ ਬਹੁਤ ਵਧੀਆ ਹੈ। ਜੇਕਰ ਤੁਸੀਂ ਦਸਵੀਂ ਤੋਂ ਬਾਅਦ vocational plus one plus two ਦੇ ਵਿੱਚ ਵੋਕੇਸ਼ਨਲ ਲੈਂਦੇ ਹੋ, ਤਾਂ ਉਹਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਹੋਣਗੇ ਜਾਂ ਕਿਹੜੇ ਕਿਹੜੇ ਸਬਜੈਕਟ ਨੇ ਜਾਂ ਕਿਸ ਕਿਹੜਾ ਫੀਲਡ ਹੈ ਜਿਹਦੇ ਵਿੱਚ ਤੁਸੀਂ ਆਪਣਾ ਕੈਰੀਅਰ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਹੈ ਜੀ ਬੈਂਕਿੰਗ, ਬੀਮਾ, nursing, rural marketing, office management, computer technology, civil, fitter ਅਤੇ ਇਲੈਕਟ੍ਰੀਕਲ ਆਦਿ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਪੁੱਤ, ਜੇਕਰ ਤੁਸੀਂ I T ਕਰਨਾ ਚਾਹੁੰਦੇ ਹੋ ਤਾਂ I T ਦੇ ਵਿੱਚ ਕਾਰਪੈਂਟਰ, ਬਿਜਲੀ mechanic, fitter, plumber, welder, wireman, stenography, fashion designing, art craft teacher ਅਤੇ ਲਾਇਬ੍ਰੇਰੀ ਸਹਾਇਕ ਜਿਹੜੇ ਉਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਜੇਕਰ ਡਿਪਲੋਮੇ ਕੋਰਸ ਦੀ ਗੱਲ ਕਰ ਲਈਏ ਤਾਂ ਜਿਹਦੇ ਵਿੱਚ ਸਿਵਲ ਇੰਜੀਨੀਅਰ ਆ ਗਿਆ, ਕੰਪਿਊਟਰ ਇੰਜੀਨੀਅਰਿੰਗ ਆ ਗਿਆ, ਇਲੈਕਟ੍ਰੋਨਿਕ ਇੰਜੀਨੀਅਰਿੰਗ ਆ ਗਈ ਅਤੇ ਇਲੈਕਟ੍ਰੋਨਿਕਸ ਆ ਗਏ, ਮਕੈਨੀਕਲ ਇੰਜੀਨੀਅਰਿੰਗ ਆ ਗਈ, ਫੈਸ਼ਨ ਡਿਜ਼ਾਇਨਿੰਗ ਦਾ ਆ ਗਿਆ ਜੀ, ਉਸ ਤੋਂ ਬਾਅਦ ਟੈਕਸਟਾਈਲ ਆਦਿ। ਅਤੇ ਜੇਕਰ ਅਕਸਰ ਜਿਹੜੇ ਬੱਚੇ ਜ਼ਿਆਦਾਤਰ ਜੁਆਇਨ ਕਰਦੇ ਆ, ਉਹ ਕਰਦੇ ਸੀ ਆਰਟਸ ਗਰੁੱਪ ਨੂੰ ਜਿਹੜਾ ਜੁਆਇਨ ਕਰਦੇ ਆ। ਸੋ ਆਰਟਸ ਦੇ ਵਿੱਚ ਆਪਾਂ ਤਿੰਨ ਵਿਸ਼ੇ ਜਿਹੜੇ ਉਹ ਆਪਾਂ ਆਪਣੀ ਮਨਪਸੰਦ ਦੇ ਚੁਣਨੇ ਹੁੰਦੇ ਆ, ਜਿਹਦੇ ਵਿੱਚ ਕੋਈ ਵੀ ਤਿੰਨ ਚੁਣ ਸਕਦੇ ਹੋ: ਰਾਜਨੀਤੀ ਸ਼ਾਸਤਰ, ਅਰਥ ਸ਼ਾਸਤਰ, ਹਿਸਟਰੀ, ਗਣਿਤ, ਸਰੀਰਕ ਸਿੱਖਿਆ, ਪੰਜਾਬੀ ਜਿਹੜਾ ਹੈਗਾ ਚੋਣਵੀਂ, ਜਿਹਨੂੰ ਆਪਾਂ ਪੰਜਾਬੀ ਇਲੈਕਟ ਵੀ ਕਹਿ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਹਿੰਦੀ, ਅੰਗਰੇਜ਼ੀ ਆਦਿ। ਠੀਕ ਹੈ ਜੀ। ਸੋ ਜੇਕਰ ਗੱਲ ਕਰ ਲਈਏ ਆਪਾਂ ਜਿਹੜੇ ਬੱਚੇ ਇੰਟੈਲੀਜੈਂਟ ਨੇ, ਮੈਡੀਕਲ, ਨਾਨ ਮੈਡੀਕਲ ਕਰਨਾ ਚਾਹੁੰਦੇ, ਉਹਦੇ ਵਾਸਤੇ ਮੈਡੀਕਲ ਦੇ ਵਿੱਚ ਫਿਜਿਕਸ, ਕੈਮਿਸਟਰੀ ਅਤੇ ਬਾਇਓਲੋਜੀ, ਇਹ ਤਿੰਨ ਸਬਜੈਕਟ ਤੁਹਾਡੇ ਕੋਲ ਐਕਸਟਰਾ ਹੁੰਦੇ ਆ। ਉਸ ਤੋਂ ਬਾਅਦ ਨਾਨ ਮੈਡੀਕਲ ਦੇ ਵਿੱਚ ਫਿਜਿਕਸ, ਕੈਮਿਸਟਰੀ ਅਤੇ ਗਣਿਤ, ਭਾਵ ਮੈਥ ਜਿਹੜਾ ਉਹ ਹੁੰਦਾ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਕਮਰਸ ਵਿਸ਼ਿਆਂ ਦੀ, ਸੋ ਕਮਰਸ ਦੇ ਵਿੱਚ ਬਿਜ਼ਨਸ ਸਟੱਡੀਜ਼, ਅਕਾਊਂਟਸ, ਅਰਥ ਸ਼ਾਸਤਰ, ਆਫਿਸ ਮੈਨੇਜਮੈਂਟ, ਇੱਕ ਚੋਣਵਾਂ ਵਿਸ਼ਾ ਜਿਹੜਾ ਗਣਿਤ ਜਾਂ ਕੰਪਿਊਟਰ ਤੁਸੀਂ ਉਹਦੇ ਚੋਂ ਲੈ ਸਕਦੇ ਹੋ। ਸੋ ਇਹਨਾਂ ਸਾਰੇ ਕੋਰਸਾਂ ਦੇ ਲਈ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਦੇ ਤਹਿਤ ਇੱਕ ਵੱਡੀ ਮੁਹਿੰਮ ਪਿਛਲੇ ਸਾਲਾਂ ਦੇ ਵਿੱਚ ਚਲਾਈ ਗਈ ਹੈ। ਉਹਦੇ ਵਿੱਚ ਇਹ ਕੋਰਸ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਕਰਾਏ ਜਾਂਦੇ ਆ। ਉਸ ਤੋਂ ਬਾਅਦ ਬਕਾਇਦਾ ਤੁਹਾਨੂੰ ਟ੍ਰੇਨਿੰਗ ਦੇ ਕੇ ਸਰਟੀਫਿਕੇਟ ਵੀ ਦਿੱਤੇ ਜਾਂਦੇ ਆ। ਜੇਕਰ ਤੁਸੀਂ ਆਪਣਾ ਕੋਈ ਕੰਮ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਲੋਨ ਦੀ ਜਿਹੜੀ ਸੁਵਿਧਾ ਉਹ ਵੀ ਪ੍ਰੋਵਾਈਡ ਕਰਵਾਈ ਜਾਂਦੀ ਹੈ।
ਸੋ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਬੱਚੇ ਦਸਵੀਂ ਪਾਸ ਕਰਕੇ ਹਟੇ ਹੈ, ਉਹਨਾਂ ਤੱਕ ਵੀਡੀਓ ਪਹੁੰਚਦੀ ਜ਼ਰੂਰ ਕਰਿਓ, ਕਿਉਂਕਿ ਉਹਨਾਂ ਦੇ ਇਹ ਕੰਮ ਦੀ ਗੱਲ ਹੈ। ਕਿਉਂਕਿ ਕਈ ਵਾਰ ਬੱਚੇ ਅਜਿਹੇ ਹੋਣਗੇ ਜਾਂ ਜਿਨ੍ਹਾਂ ਦੇ ਪੇਰੈਂਟਸ ਅਨਪੜ੍ਹ ਨੇ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝ ਪਾਉਂਦੇ ਕਿ ਅਸੀਂ ਬੱਚੇ ਨੂੰ ਕਰਾਉਣਾ ਕੀ ਹੈ। ਸੋ ਹੋ ਸਕਦਾ ਇਹ ਜਿਹੜੀ ਗਾਈਡੈਂਸ ਥੋੜ੍ਹੀ ਬਹੁਤ ਉਹਨਾਂ ਦੇ ਕੰਮ ਆ ਜੇ, ਉਹਨਾਂ ਨੂੰ ਥੋੜ੍ਹੀ ਬਹੁਤ ਆਪਣੇ ਬੱਚੇ ਦੇ ਭਵਿੱਖ ਬਾਰੇ ਚਾਨਣਾ ਹੋਵੇ ਕਿ ਅਸੀਂ ਕਰਾਉਣਾ ਕੀ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦਾ ਸੁਝਾਅ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦਿਆ ਕਰੋ, ਤਾਂ ਕਿ ਇਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਕਿਹੜੀ ਚੀਜ਼ ਤੁਸੀਂ ਚਾਹੁੰਦੇ ਹੋ, ਕਿਹੜੀ ਚੀਜ਼ ਆਪਾਂ ਨਵੀਂ ਲੈ ਕੇ ਆਈਏ, ਕਿਸ ਵਿਸ਼ੇ 'ਤੇ ਵੀਡੀਓ ਬਣਾਉਣੀ ਹੈ, ਉਹ ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।